ਆ ਗਏ ਆ। ਰੋਜ਼ ਰਾਤੀ ਪੁਲਿਸ ਵਾਲੇ ਆਉਂਦੇ ਇੱਥੇ, ਇੱਥੇ ਨਾਕੇ ਲੱਗਦੇ ਇਹਨਾਂ ਦੇ, ਇੱਥੇ ਨਾਕੇ ਲੱਗਦੇ, ਆ ਕੇ ਕਹਿੰਦੇ ਓਏ ਏਸੀ ਵਾਲੇ ਕਮਰੇ ਖੋਲੋ।
ਇਹ ਆਰਗੇਨਾਈਜ਼ਡ ਕ੍ਰਾਈਮ ਹੈ ਜੀ, ਜਿਹੜਾ ਜਿਸਮਫਰੋਸ਼ੀ ਦਾ ਧੰਦਾ। ਅਸੀਂ ਵੀ ਦੇਖਿਆ, ਤੁਸੀਂ ਵੀ ਦੇਖਿਆ ਵੀ ਜਿਹੜੀ ਗੂਗਲ ਪੇ ਦੇ ਰਾਹੀਂ ਪੈਸੇ ਜਾ ਰਹੇ ਆ, ਕੁੜੀਆਂ ਦੀ ਫੋਟੋਜ਼ ਜਾ ਰਹੀਆਂ, ਹੋਟਲ ਦੇ ਕਾਰਡ ਸ਼ੇਅਰ ਹੋ ਰਹੇ ਆ।
ਚਲੋ ਉੱਠੋ, ਮੁਰਗੇ ਮੰਗਾਓ। ਸਾਡੇ ਕੋਲ ਬਕਾਇਦਾ ਇਹਨਾਂ ਦੀ ਸੀਸੀਟੀਵੀ ਕੈਮਰੇ ਆ। ਅਸੀਂ ਇਹਨਾਂ ਦੀ ਕੰਪਲੇਨ ਕੀਤੀ, ਭਾਜੀ ਅਸੀਂ ਕਿਰਾਇਆ ਭਰੀਏ ਕਿ ਪੁਲਿਸ ਵਾਲਿਆਂ ਦੀ ਵੰਗਾਰਾਂ ਭਰੀਏ?
ਵੀਡੀਓ 'ਚ ਜਿਹੜੀ ਪਾਣੀ ਪੀਂਦੇ ਦੀ ਵੀਡੀਓ ਦਿਖਾ ਰਹੇ ਆ, ਚਲੋ ਪਾਣੀ ਪੀਣਾ ਤੇ ਚਲੋ ਚੰਗੀ ਗੱਲ ਹੁੰਦੀ ਹੈ, ਪਰ ਜੇ ਉਸ ਬੇਸ ਤੇ ਇਹ ਪ੍ਰੋਟੈਕਸ਼ਨ ਲਈਏ ਵੀ ਉਹ ਇਸ ਆੜ 'ਚ ਆਪਾਂ ਪਾਣੀ ਪਿਉਣ ਦੀ ਆੜ 'ਚ ਆਪਾਂ ਨਜਾਇਜ਼ ਜਿਸਮਫਰੋਸ਼ੀ ਦਾ ਧੰਦਾ ਕੋਈ ਸਾਡੇ ਹੋਟਲ 'ਚ ਕਰੇ ਤੇ ਉਹ ਐਕਸੈਪਟੇਬਲ ਨਹੀਂ ਹੈ।
ਬਰਾਮਦ ਨਹੀਂ ਹੋਇਆ, ਸਾਰੇ ਇੱਥੇ ਗਏ ਆ, ਕੋਈ ਗੱਲ ਨਹੀਂ। ਪ੍ਰੋਪਰ ਕੋਈ ਗੈਸਟ ਆਂਦਾ, ਪ੍ਰੋਪਰ ਇਹਦੀ ਆਈਡੀ ਹੈ, ਪ੍ਰੋਪਰ ਉਹਦੇ ਸਿਗਨੇਚਰ ਹੈ। ਇਹਨਾਂ ਨੇ ਸਾਡੇ ਨਾਲ ਪੁਲਿਸ ਵਾਲਿਆਂ ਨੇ ਖਾਰ ਕੱਢੀ, ਹੋਰ ਕੋਈ ਗੱਲਬਾਤ ਨਹੀਂ।
ਇੱਕ ਰੂਮ ਦੇ ਵਿੱਚ 201 ਨੰਬਰ ਕਮਰਾ ਸੀ, ਉੱਥੇ ਜਿਹੜੇ ਕਪਲ ਬਰਾਮਦ ਹੋਇਆ ਜੀ, ਤੇ ਉਹ ਮਤਲਬ ਆਰਗੇਨਾਈਜ਼ ਲੱਗ ਰਿਹਾ ਸੀ, ਲੈ ਤਾਂ ਕਪਲ ਨਹੀਂ ਕੋਈ।
ਦਿਨ ਦਿਹਾੜੇ amritsar ਦੇ ਸਦਰ ਪੁਲਿਸ ਦੇ ਵੱਲੋਂ ਅੱਜ ਬਟਾਲਾ ਰੋਡ ਦੇ ਹੋਟਲ ਦੇ ਵਿੱਚ ਚੈਕਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਦਿਖਾ ਰਿਹਾ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਉਸ ਹੋਟਲ ਦੇ ਬਾਹਰ ਖੜੇ ਹੋਏ ਹਾਂ ਜਿਸ ਹੋਟਲ ਦੇ ਵਿੱਚ ਪੁਲਿਸ ਦੇ ਵੱਲੋਂ ਅੱਜ ਚੈਕਿੰਗ ਕੀਤੀ ਗਈ ਆ। ਤਾਂ ਉਸ ਹੋਟਲ ਦੇ ਵਿੱਚ ਮੁੰਡੇ ਤੇ ਕੁੜੀ ਨੂੰ ਗ੍ਰਿਫਤਾਰ ਕਰਕੇ ਪੁਲਿਸ ਵੇਲੇ ਅਸੀਂ ਗੱਲਬਾਤ ਕਰਦੇ ਹਾਂ ਤਾਂ ਸਾਡੇ ਨਾਲ ਮਹਿਲਾ ਮੌਜੂਦ ਆ। ਤਾਂ ਕੀ ਕਹਿਣਾ ਚਾਹੁੰਦੇ ਹੋ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਮੰਨਾ ਹੈਗਾ। ਅਸੀਂ ਖੁਦ ਇਹ ਹੋਟਲ ਦੇ ਕਿਰਾਏਦਾਰ ਹੈਗੇ ਆ। ਅਸੀਂ ਇਹ ਟੈਰੀਟੋਨ ਆਪਣਾ 49 ਪਿੱਲਰ ਦੇ ਕੋਲ।
ਕਿੱਥੇ ਹੈਗਾ ਜੀ ਤੁਹਾਡਾ ਹੋਟਲ? ਅੱਛਾ ਜੀ।
ਅਸੀਂ ਖੁਦ ਕਿਰਾਏਦਾਰ, ਸਾਡੇ ਕੋਲ ਤਾਂ ਕਿਰਾਇਆ ਨਹੀਂ ਨਿਕਲਦਾ ਪਿਆ, ਅਸੀਂ ਤਾਂ ਖੁਦ ਇਹ ਛੱਡਣ ਤੇ ਆ ਗਏ ਆ। ਰੋਜ਼ ਰਾਤੀ ਪੁਲਿਸ ਵਾਲੇ ਆਉਂਦੇ ਇੱਥੇ, ਇੱਥੇ ਨਾਕੇ ਲੱਗਦੇ ਇਹਨਾਂ ਦੇ, ਇੱਥੇ ਨਾਕੇ ਲੱਗਦੇ, ਆ ਕੇ ਕਹਿੰਦੇ ਓਏ ਏਸੀ ਵਾਲੇ ਕਮਰੇ ਖੋਲੋ, ਅਸੀਂ ਸੋਣਾ ਹੈ, ਅਸੀਂ ਬਹਿਣਾ ਹੈ। ਸਾਡੇ ਮੁੰਡੇ ਕਹਿੰਦੇ ਕਿ ਭਾਜੀ ਮਾਲਕ ਨਹੀਂ ਹੈਗੇ ਇੱਥੇ, ਅਸੀਂ ਉਹਨਾਂ ਬਗੈਰ ਕਮਰੇ ਨਹੀਂ ਖੋਲ ਸਕਦੇ। ਕਰ ਤੂੰ ਮਾਲਕ ਨੂੰ ਫੋਨ, ਕਰ ਤੂੰ ਮਾਲਕ ਨੂੰ, ਓਏ ਚਲੋ ਉੱਠੋ, ਮੁਰਗੇ ਮੰਗਾਓ। ਸਾਡੇ ਕੋਲ ਬਕਾਇਦਾ ਇਹਨਾਂ ਦੀ ਸੀਸੀਟੀਵੀ ਕੈਮਰੇ ਆ। ਅਸੀਂ ਇਹਨਾਂ ਦੀ ਕੰਪਲੇਨ ਕੀਤੀ, ਭਾਜੀ ਅਸੀਂ ਕਿਰਾਇਆ ਭਰੀਏ ਕਿ ਪੁਲਿਸ ਵਾਲਿਆਂ ਦੀ ਵੰਗਾਰਾਂ ਭਰੀਏ?
ਤਾਂ ਹੁਣ ਜਦੋਂ ਪੁਲਿਸ ਤੁਹਾਡੇ ਹੋਟਲ ਦੇ ਵਿੱਚ ਪਹੁੰਚਦੀ ਆ, ਕੀ ਕੁਝ ਬਰਾਮਦ ਹੋਇਆ ਜੀ ਇਹਨਾਂ ਨੂੰ ਇੱਥੋਂ?
ਕੁਛ ਬਰਾਮਦ ਨਹੀਂ ਹੋਇਆ, ਸਾਰੇ ਇੱਥੇ ਗਏ ਆ, ਕੋਈ ਗੱਲ ਨਹੀਂ। ਪ੍ਰੋਪਰ ਕੋਈ ਗੈਸਟ ਆਂਦਾ, ਪ੍ਰੋਪਰ ਇਹਦੀ ਆਈਡੀ ਹੈ, ਪ੍ਰੋਪਰ ਉਹਦੇ ਸਿਗਨੇਚਰ ਹੈ। ਇਹਨਾਂ ਨੇ ਸਾਡੇ ਨਾਲ ਪੁਲਿਸ ਵਾਲਿਆਂ ਨੇ ਖਾਰ ਕੱਢੀ, ਹੋਰ ਕੋਈ ਗੱਲਬਾਤ ਨਹੀਂ।
ਜੇਕਰ ਅਸੀਂ ਗੱਲ ਕਰੀਏ, ਪੁਲਿਸ ਦੇ ਵੱਲੋਂ ਨੌਜਵਾਨ ਮੁੰਡੇ ਕੁੜੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਕਿਸੇ ਨੂੰ ਇੱਥੋਂ?
ਹੋਟਲ ਹੈਗਾ, ਕੋਈ ਆਇਆ ਗੈਸਟ ਆਇਆ ਹੋਏਗਾ, ਪ੍ਰੋਪਰ ਉਹਦੀ ਆਈਡੀ ਵੀ ਹੈ। ਸਾਡਾ ਸਾਰਾ ਸਮਾਨ ਚੁੱਕ ਕੇ ਲੈ ਗਏ। ਅਸੀਂ ਤੁਹਾਨੂੰ ਮੀਡੀਆ ਨੂੰ ਕੀ ਵਿਖਾਈਏ?
ਤੇ ਜੇਕਰ ਅਸੀਂ ਗੱਲ ਕਰੀਏ, ਪੁਲਿਸ ਦੇ ਵੱਲੋਂ ਕਿਹਾ ਕੀ ਜਾਂਦਾ ਜਦੋਂ ਪੁਲਿਸ ਤੁਹਾਡੇ ਹੋਟਲ ਦੇ ਅੰਦਰ ਐਂਟਰ ਹੁੰਦੀ ਆ ਇੱਥੇ ਆ ਕੇ?
ਆ ਕੇ ਹੁੰਦੀ ਹੈ, ਇਹ ਵੰਗਾਰਾ ਚੱਲ, ਇਹ ਵੰਗਾਰਾ ਕਹਿੰਦੇ ਸਾਨੂੰ ਕਮਰੇ ਖੋਲ ਕੇ ਦਿਓ, ਸਾਨੂੰ ਮੁਰਗੇ ਮੰਗਾ ਕੇ ਦਿਓ। ਇਹ ਜੇ ਆਪਾਂ ਮਨਾ ਕਰ, ਅਸੀਂ ਕਿਰਾਏ ਭਰੀਏ ਕਿ ਇਹਨਾਂ ਦੀ ਵੰਗਾਰਾ ਭਰੀਏ?
ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਕੋਲ ਕਿਹੜੀ ਵੀਡੀਓ ਜਿਹੜੀ ਤੁਸੀਂ ਮੀਡੀਆ ਨੂੰ ਅੱਜ ਦਿੱਤੀ ਆ, ਉਹਦੇ ਵਿੱਚ ਕੀ ਦਿਖਾਈ ਦੇ ਰਿਹਾ?
ਉਹਦੇ 'ਚ ਅਸੀਂ ਇਹ ਦਿਖਾਇਆ ਕਿ ਆਹ ਵੇਖੋ, ਆ ਕੇ ਸੋਫਿਆਂ ਤੇ ਚੌੜੇ ਹੋ ਕੇ ਬਹਿੰਦੇ ਨੇ, ਸਾਨੂੰ ਆ ਕੇ ਆਰਡਰ ਕਰਦੇ ਨੇ। ਸਾਡੇ ਰਿਸੈਪਸ਼ਨ ਤੇ ਮੁੰਡੇ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਤੂੰ ਮੰਗਾ ਕੇ ਦੇਣਾ ਕਿ ਨਹੀਂ ਦੇਣਾ, ਤੁਹਾਡੇ ਤੇ ਪਰਚੇ ਕਰਾਈਏ। ਇਹ ਇਹ ਕਹਿੰਦੇ ਸਾਨੂੰ ਰੋਟੀਆਂ ਮੰਗਾ ਕੇ ਦਿਓ, ਮੁਰਗੇ, ਮੀਟ ਮੁਰਗੇ ਮੰਗਾ ਕੇ ਦਿਓ। ਸਾਡੇ ਕੋਲ ਪ੍ਰੋਪਰ ਇਹਨਾਂ ਦੇ ਪ੍ਰੂਫ ਹੈਗੇ ਨੇ। ਅਸੀਂ ਤੇ ਆਪ ਬੜੇ ਪਰੇਸ਼ਾਨ ਹੋ ਗਏ ਇਹਨਾਂ ਤੋਂ।
ਜੇਕਰ ਅਸੀਂ ਗੱਲ ਕਰੀਏ, ਜਿਹੜੀ ਵੀਡੀਓ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ, ਕੀ ਇਸ ਮਾਮਲੇ ਦੇ ਵਿੱਚ ਕੋਈ ਵੱਡੇ ਪੁਲਿਸ ਦੇ ਅਧਿਕਾਰੀ ਨੂੰ ਤੁਸੀਂ ਪਹਿਲਾਂ ਮਿਲੇ ਹੋ?
ਆਪਾਂ ਕੁੰਵਰ ਵਿਜੇ ਪ੍ਰਤਾਪ ਨੂੰ ਇਹਨਾਂ ਦੀ ਕੰਪਲੇਨ ਕੀਤੀ ਹੈ ਬਕਾਇਦਾ। ਉਹਨਾਂ ਨੇ ਕਿਹਾ ਸੀ ਜੇ ਅਗਰ ਇਹ ਕੋਈ ਗਲਤ ਕੰਮ ਕਰਨਗੇ, ਸਾਨੂੰ ਦੱਸਿਓ। ਇਹਨਾਂ ਨੇ ਸਾਡੇ ਤੇ ਝੂਠੇ ਐਲੀਗੇਸ਼ਨ ਲਾਏ ਨੇ। ਉਹਨਾਂ ਨੇ ਕਿਹਾ ਸਾਨੂੰ ਦੱਸਿਓ। ਇਹ ਆ ਕੇ ਸਾਡੇ ਤੇ ਇੰਨੇ ਹੈਵੀ ਹੋ ਗਏ, ਸਾਡਾ ਬੰਦਾ ਲੈ ਗਏ, ਰਜਿਸਟਰ, ਸਾਰਾ ਸਮਾਨ ਚੁੱਕ ਕੇ ਲੈ ਗਏ ਨੇ। ਅਸੀਂ ਇਸ ਟਾਈਮ ਇੰਨੇ ਕੁ ਪਰੇਸ਼ਾਨ, ਕੱਲ੍ਹ ਨੂੰ ਮੇਰੇ ਬੰਦੇ ਨੂੰ ਕੁਛ ਵੀ ਹੁੰਦਾ ਤੇ ਮੈਂ ਪੁਲਿਸ ਵਾਲਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੀ। ਜਿਸ ਜਿਸ ਬੰਦੇ ਨੇ ਇਹ ਪੁਲਿਸ ਲਿਆਂਦੀ ਹੈ ਤੇ ਜਿਸ ਬੰਦੇ ਦੀ ਸਾਰੀ ਰਿਕਾਰਡਿੰਗ ਪਈ ਮੇਰੇ ਕੋਲ, ਉਹਦੇ ਖਿਲਾਫ ਮੈਂ ਸਾਰੀ ਇਨਕੁਆਇਰੀ ਕਰਾਵਾਂਗੀ। ਉਸ ਬੰਦੇ ਦੇ ਕਾਰਨ ਮੇਰੇ ਬੰਦੇ ਨੂੰ ਜੋ ਕੁਛ ਹੋ ਗਿਆ ਤੇ।
ਠੀਕ ਹੈ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੋਟਲ ਦੇ ਵਿੱਚ ਜਿਹੜੇ ਮਹਿਲਾ ਨੇ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਤੀ ਦੇ ਵੱਲੋਂ ਇਹ ਹੋਟਲ ਲਿਆ ਗਿਆ ਸੀ, ਪਰ ਪਿਛਲੇ ਕਈ ਦਿਨਾਂ ਤੋਂ ਪੁਲਿਸ ਮੁਲਾਜ਼ਮ ਲਗਾਤਾਰ ਇਸ ਹੋਟਲ ਦੇ ਵਿੱਚ ਦੇਰ ਰਾਤ ਨੂੰ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਵੰਗਾਰਾਂ ਜਿਹੜੀਆਂ ਵਾ ਉਹ ਹੋਟਲ ਵਾਲਿਆਂ ਨੂੰ ਪਾਈਆਂ ਜਾਂਦੀਆਂ ਨੇ, ਜਿਨ੍ਹਾਂ ਦੀ ਕਿ ਇੱਕ ਸੀਸੀਟੀਵੀ ਫੁਟੇਜ ਵੀ ਹੋਟਲ ਵਾਲਿਆਂ ਦੇ ਵੱਲੋਂ ਮੀਡੀਆ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਮੁਲਾਜ਼ਮ ਇਸ ਹੋਟਲ ਦੇ ਵਿੱਚ ਪਹੁੰਚਦੇ ਪਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਮਹਿਲਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਘਰ ਵਾਲੇ ਨੂੰ ਤਾਂ ਨਾਲ ਹੀ ਹੋਟਲ ਦਾ ਜਿਹੜਾ ਹੋਰ ਵੀ ਸਮਾਨ ਆ ਉਹ ਪੁਲਿਸ ਲੈ ਕੇ ਇੱਥੋਂ ਜਾ ਚੁੱਕੀ ਆ। ਤਾਂ ਅਸੀਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਇਸ ਵੇਲੇ ਥਾਣਾ ਸਦਰ ਦੇ ਐਸਐਚਓ ਵਿਨੋਦ ਸ਼ਰਮਾ ਜੀ ਸਾਡੇ ਨਾਲ ਨੇ, ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ, ਜਿਹੜੀ ਹੋਟਲ ਦੇ ਵਿੱਚ ਅੱਜ ਚੈਕਿੰਗ ਕੀਤੀ ਗਈ ਹੈ, ਕੀ ਕੁਝ ਉੱਥੇ ਬਰਾਮਦ ਹੋਇਆ ਜੀ?
ਇਹ ਹੋਟਲ ਦੇ ਵਿੱਚ ਇੱਕ ਰੂਮ ਦੇ ਵਿੱਚ 201 ਨੰਬਰ ਕਮਰਾ ਸੀ, ਉੱਥੇ ਜਿਹੜੇ ਕਪਲ ਬਰਾਮਦ ਹੋਇਆ ਜੀ, ਤੇ ਉਹ ਮਤਲਬ ਆਰਗੇਨਾਈਜ਼ ਲੱਗ ਰਿਹਾ ਸੀ, ਲੈ ਤਾਂ ਕਪਲ ਨਹੀਂ ਕੋਈ, ਤੇ ਵਿੱਚ ਇੱਕ ਜਿਹੜਾ ਦਲਾਲ ਮੌਕੇ ਤੋਂ ਮਿਲਿਆ, ਜਿਹੜਾ ਕੋਈ 7-8 ਹਜ਼ਾਰ ਰੁਪਏ ਲੈ ਕੇ ਕਪਲ ਪ੍ਰੋਵਾਈਡ ਕਰ ਰਿਹਾ ਸੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕੀ ਇਤਲਾਹ ਮਿਲੀ ਸੀ ਜੀ ਪੁਲਿਸ ਨੂੰ?
ਇਨਫੋਰਮੇਸ਼ਨ ਇਹ ਵੀ ਇਸ ਟਾਈਮ ਆਹ ਵਾਲੇ ਹੋਟਲ ਦੇ ਵਿੱਚ ਇਸ ਰੂਮ ਦੇ ਵਿੱਚ ਆ ਜਿਹੜਾ ਦਲਾਲ ਹੈ, ਇਹ ਕੁੜੀਆਂ ਪ੍ਰੋਵਾਈਡ ਕਰਦਾ ਵਾ, ਤੇ ਜੇ ਮੌਕੇ ਤੇ ਜਾ ਕੇ ਚੈੱਕ ਕਰੋ ਤੁਹਾਨੂੰ ਮਿਲ ਸਕਦਾ।
ਤੇ ਕਿੰਨੇ ਜਾਣਿਆਂ ਨੂੰ ਉੱਥੋਂ ਹੁਣ ਹੋਟਲ ਦੇ ਵਿੱਚੋਂ ਲਿਆਂਦਾ ਗਿਆ ਜੀ ਇਸ ਮਾਮਲੇ ਦੇ ਵਿੱਚ?
ਇੱਕ ਜਿਹੜੀ ਕੁੜੀ ਸੀ ਤੇ ਇੱਕ ਜਿਹੜਾ ਦਲਾਲ ਹੈ ਜੀ ਤੇ ਇੱਕ ਜਿਹੜਾ ਹੋਟਲ ਦਾ ਮੈਨੇਜਰ।
ਤੇ ਜੇਕਰ ਅਸੀਂ ਗੱਲ ਕਰੀਏ, ਕਿੰਨੇ ਲੰਬੇ ਸਮੇਂ ਤੋਂ ਇੱਥੇ ਜਿਹੜਾ ਕੰਮ ਇਹ ਚੱਲਦਾ ਪਿਆ?
ਇਹ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਜੇ ਆਪਾਂ ਇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ।
ਤੇ ਜੇਕਰ ਅਸੀਂ ਗੱਲ ਕਰੀਏ, ਹੋਟਲ ਵਾਲਿਆਂ ਦੇ ਵੱਲੋਂ ਪੁਲਿਸ ਦੇ ਉੱਪਰ ਸਵਾਲ ਖੜੇ ਕੀਤੇ ਗਏ ਨੇ। ਉਹ ਕਹਿੰਦੇ ਨੇ ਕਿ ਪੁਲਿਸ ਮੁਲਾਜ਼ਮ ਸਾਡੇ ਇੱਥੇ ਆਉਂਦੇ ਨੇ, ਸਾਨੂੰ ਵੰਗਾਰਾਂ ਪਾਉਂਦੇ ਨੇ। ਵੀਡੀਓ ਵੀ ਦਿੱਤੀ ਗਈ ਹੈ ਜੀ।
ਵੀਡੀਓ 'ਚ ਜਿਹੜੀ ਪਾਣੀ ਪੀਂਦੇ ਦੀ ਵੀਡੀਓ ਦਿਖਾ ਰਹੇ ਆ, ਚਲੋ ਪਾਣੀ ਪੀਣਾ ਤੇ ਚਲੋ ਚੰਗੀ ਗੱਲ ਹੁੰਦੀ ਹੈ, ਪਰ ਜੇ ਉਸ ਬੇਸ ਤੇ ਇਹ ਪ੍ਰੋਟੈਕਸ਼ਨ ਲਈਏ ਵੀ ਉਹ ਇਸ ਆੜ 'ਚ ਆਪਾਂ ਪਾਣੀ ਪਿਉਣ ਦੀ ਆੜ 'ਚ ਆਪਾਂ ਨਜਾਇਜ਼ ਜਿਸਮਫਰੋਸ਼ੀ ਦਾ ਧੰਦਾ ਕੋਈ ਸਾਡੇ ਹੋਟਲ 'ਚ ਕਰੇ ਤੇ ਉਹ ਐਕਸੈਪਟੇਬਲ ਨਹੀਂ ਹੈ। ਅਸੀਂ ਜਿਹੜੀ ਪ੍ਰੈਸ ਦੀ, ਮੀਡੀਆ ਦੀ ਹਾਜ਼ਰੀ ਵਿੱਚ ਹੀ ਕਪਲ ਤੇ ਜੋ ਬਰਾਮਦਗੀ ਕੀਤੀ, ਉਹ ਮੀਡੀਆ ਦੀ ਹਾਜ਼ਰੀ 'ਚ ਕੀਤੀ ਹੈ।
ਤਾਂ ਸਰ, ਮੋਬਾਈਲ ਫੋਨ ਦੇ ਵਿੱਚ ਕੀ ਕੁਝ ਦਿਖਾਈ ਦੇ ਰਿਹਾ? ਜਿਹੜਾ ਇਹਨਾਂ ਦਾ ਮੋਬਾਈਲ ਫੋਨ ਫੜਿਆ ਗਿਆ, ਉਹਦੇ ਵਿੱਚ ਫੋਨ ਨੰਬਰ ਵੀ ਆਏ ਨੇ, ਹੋਰ ਵੀ ਬਹੁਤ ਸਾਰੀਆਂ ਫੋਟੋਆਂ ਵੀ ਦਿਖਾਈ ਦੇ ਰਹੀਆਂ ਨੇ।
ਇਹ ਦੇਖੋ ਜੀ, ਇਹ ਆਰਗੇਨਾਈਜ਼ਡ ਕ੍ਰਾਈਮ ਹੈ ਜੀ।
ਜਿਹੜਾ ਜਿਸਮਫਰੋਸ਼ੀ ਦਾ ਧੰਦਾ, ਤੁਸੀਂ ਅਸੀਂ ਵੀ ਦੇਖਿਆ, ਤੁਸੀਂ ਵੀ ਦੇਖਿਆ ਵੀ ਜਿਹੜੀ ਗੂਗਲ ਪੇ ਦੇ ਰਾਹੀਂ ਪੈਸੇ ਜਾ ਰਹੇ ਆ, ਕੁੜੀਆਂ ਦੀ ਫੋਟੋਜ਼ ਜਾ ਰਹੀਆਂ, ਹੋਟਲ ਦੇ ਕਾਰਡ ਸ਼ੇਅਰ ਹੋ ਰਹੇ ਆ, ਕਾਫੀ ਕਾਫੀ ਮਟੀਰੀਅਲ ਹੈ ਜੀ ਜਿਹੜਾ ਅੱਗੇ ਆਪਾਂ ਰਿਵੀਲ ਕਰਾਂਗੇ, ਚੈੱਕ ਕਰਦੇ ਹਾਂ ਜੀ।
ਜਿਸ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ, ਇਹਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ, ਹੋਰ ਕਿੰਨੀਆਂ ਕੁੜੀਆਂ ਇਹਦੇ ਨਾਲ ਇਸ ਤਰ੍ਹਾਂ ਦਾ ਕੰਮ ਕਰਦੀਆਂ ਪਈਆਂ ਨੇ।
ਜੀ, ਅਸੀਂ ਇੱਥੇ ਕੰਮ ਕਰ ਰਹੇ ਹਾਂ।
ਠੀਕ ਹੈ। ਤਾਂ ਐਸੀ ਥਾਣਾ ਸਦਰ ਦੇ ਐਸਐਚਓ ਵਿਨੋਦ ਸ਼ਰਮਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ, ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪਿਛਲੇ ਸਮੇਂ ਤੋਂ ਇਤਲਾਹ ਮਿਲਦੀ ਪਈ ਸੀ ਕਿ ਇਸ ਹੋਟਲ ਦੇ ਵਿੱਚ ਗਲਤ ਕੰਮ ਚੱਲਦਾ ਪਿਆ, ਜਿਸ ਨੂੰ ਲੈ ਕੇ ਅੱਜ ਚੈਕਿੰਗ ਕੀਤੀ ਗਈ ਤਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਗਈ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.